ਜਿਹੜੇ ਅੱਜ ਸੱਤਾ 'ਚ ਬੈਠੇ ਆ, ਉਹ ਇਸ ਚੌਂਕ 'ਚ ਬੈਠੇ ਹੁੰਦੇ ਸੀ ਪਿਛਲੇ, ਮੈਂ ਕਹਾਂ, ਸੱਤ ਅੱਠ ਸਾਲ ਤੋਂ। ਆ ਦੋ ਸਾਲ ਦੇ ਭਾਵੇਂ ਬੰਦ ਹੋਏ ਹੋਣ, ਕਿਉਂਕਿ ਹੁਣ ਉਹਨਾਂ ਨੂੰ ਕੁਰਸੀ ਦੀ ਲਾਲਸਾ ਸੀ, ਉਹ ਪੂਰੀ ਹੋ ਗਈ ਆ ਤੇ ਅੱਜ ਉਹ ਸਾਡੇ 'ਚ ਨਹੀਂ ਦਿਸਣਗੇ। ਮੈਂ ਇੱਕ ਬਾਪ ਦਾ ਇਨਸਾਫ ਮੰਗਦਾ ਮੰਗਦਾ, ਇਹਨਾਂ ਕੁਰਸੀਆਂ ਨੂੰ ਸਵਾਲ ਕਰਦਾ ਕਰਦਾ ਇਹਨਾਂ ਸਵਾਲਾਂ ਦੇ ਘੇਰੇ ਚੜ੍ਹ ਕੇ ਖੜ੍ਹ ਗਿਆ ਕਿ ਮੈਂ ਖਣੀ ਕਿਹਦੇ ਨਾਲ ਰਲ ਗਿਆ। ਗੋਲੀਕਾਂਡ ਦੇ ਕੇਸ ਦੇ ਵਿੱਚ ਵੀ ਦੋਸ਼ੀ ਵੱਲੋਂ ਐਪਲੀਕੇਸ਼ਨ ਲਾਈ ਜਾਂਦੀ ਆ ਕਿ ਮੈਨੂੰ ਇੱਥੇ ਤਰੀਕਾਂ ਤੇ ਆਉਂਦੇ ਨੂੰ ਖਤਰਾ, ਮੇਰੀ ਜਾਨ ਨੂੰ ਖਤਰਾ, ਤਾਂ ਝੱਟ ਉਹਦੀ ਐਪਲੀਕੇਸ਼ਨ ਤੇ ਸੁਣਵਾਈ ਹੋ ਜਾਂਦੀ ਆ ਤੇ ਕੇਸ ਟਰਾਂਸਫਰ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਕਰ ਦਿੱਤਾ ਜਾਂਦਾ। ਉਸੇ ਤਰ੍ਹਾਂ ਹੀ ਬੇਅਦਬੀ ਦੇ ਜਿੰਨੇ ਵੀ ਦੋਸ਼ੀ ਆ, ਉਹਨਾਂ ਵੱਲੋਂ ਇਹੀ ਕਿਹਾ ਜਾਂਦਾ ਕਿ ਸਾਨੂੰ ਫਰੀਦਕੋਟ ਦੀ ਅਦਾਲਤ ਦੇ ਵਿੱਚ ਖਤਰਾ, ਤਾਂ ਉਹਨਾਂ ਨੂੰ ਵੀ ਚੰਡੀਗੜ੍ਹ ਸ਼ਿਫਟ ਕਰ ਦਿੱਤਾ ਜਾਂਦਾ। ਸਵਾਲ ਇਹ ਬਣਦਾ ਕਿ ਸਰਕਾਰ ਇੰਨੀ ਅੰਨੀ ਆ, ਇੰਨੀ ਬੋਲੀ ਆ, ਇੰਨੀ ਗੂੰਗੀ ਆ, ਦੇਣੀਆਂ ਸਜ਼ਾਵਾਂ। ਗੱਲ ਤੁਹਾਨੂੰ ਲੈ ਕੇ ਪੰਜਾਬ ਦੇ ਲੋਕ ਇਸ ਤੇ ਆਏ ਆ ਕਿ ਤੁਸੀਂ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈਆਂ ਕਰੋ, ਪਰ ਯਾਰ ਤੁਸੀਂ ਉਹਨਾਂ ਦੀ ਐਪਲੀਕੇਸ਼ਨ ਨੂੰ ਕਾਊਂਟਰ ਸਵਾਲ ਕਰਨ ਦੀ ਬਜਾਏ ਉੱਥੇ ਗੂੰਗੇ ਬੋਲੇ ਬਣ ਕੇ ਖੜ੍ਹ ਜਾਂਦੇ ਹੋ ਤੇ ਉਹਨੂੰ ਅਲਾਓ ਕੀਤਾ ਜਾਂਦਾ, ਚੰਡੀਗੜ੍ਹ ਭੇਜ ਦਿੱਤਾ ਜਾਂਦਾ। ਦੋ ਹਜ਼ਾਰ ਪੰਦਰਾਂ 'ਚ ਮੈਂ ਬੋਲਦਾ ਸੀ ਤਾਂ ਮੈਨੂੰ ਇਕੱਲੇ ਅਕਾਲੀ ਗਾਲਾਂ ਕੱਢਦੇ ਸੀ, ਕਿਹੜੇ ਜਿਹੜੇ ਬਾਦਲ ਦਲ ਨਾਲ ਸੰਬੰਧ ਸੀ, ਕਿ ਭਾਈ ਇਹ ਦੂਜਿਆਂ ਦੇ ਕਹਿਣ ਤੇ ਬੋਲਦਾ। ਅਸੀਂ ਕਾਂਗਰਸੀਆਂ ਦੇ ਦਿਵਾਲੇ ਹੋ ਗਏ ਤੇ ਕਾਂਗਰਸੀ ਜਿਹੜੇ ਪਿੰਡਾਂ ਵਾਲੇ ਸੀ ਜਾਂ ਮਾੜੇ ਮੋਟਾ ਮੋਢੀ ਸੀਗੇ, ਉਹ ਸਾਨੂੰ ਗਾਲਾਂ ਕੱਢਣ ਲੱਗ ਗਏ ਕਿ ਭਾਈ ਇਹ ਤਾਂ ਇਹ ਤਾਂ ਹੋਰਾਂ ਨਾਲ ਆ। ਇਹ ਲਿਆਂਦੇ ਤੇ ਜੇ ਅੱਜ ਇਹਨਾਂ ਦੇ ਨਾਲ ਗੱਲ ਕਰਦੇ ਆ, ਕਹਿੰਦੇ ਯਾਰ ਇਹ ਤਾਂ ਕਾਂਗਰਸੀਆਂ ਨਾਲ ਰਲ ਗਿਆ। ਇੱਕ ਕਨਕਲੂਜਨ ਹੁੰਦੀ ਆ, ਇੱਕ ਕਲੋਜ਼ ਰਿਪੋਰਟ ਹੁੰਦੀ ਆ, ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਕੋਰਟ 'ਚ ਪੇਸ਼ ਕਰਨੀ ਆ। ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ ਦਾ ਸਮਾਂ ਹੋ ਗਿਆ, ਸਰਕਾਰ ਤੋਂ ਉਹੀ ਨਹੀਂ ਦਿੱਤੀ ਗਈ। ਦੋ ਹਜ਼ਾਰ ਪੰਦਰਾਂ ਦੇ ਦੁਖਾਂਤ ਨੂੰ ਯਾਦ ਕਰਦੇ ਹੋਏ ਇਸ ਖੂਨੀ ਚੌਂਕ ਦੇ ਵਿੱਚ ਜੁੜ ਬੈਠੀ ਗੁਰੂ ਪਿਆਰੀ ਸੰਗਤ ਜੀ, ਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਕੇਸ ਦੇ ਸੰਬੰਧ 'ਚ ਹੀ ਮੈਂ ਪੰਜ ਚਾਰ ਮਿੰਟ ਲਾਉਣੇ ਆ। ਉਹ ਇਹ ਆ ਕਿ ਸਾਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਅੱਜ ਅਸੀਂ ਕਿੱਥੇ ਜੇ ਖੜ੍ਹੇ ਹਾਂ। ਪਿਛਲੇ ਦਸ ਸਾਲ ਤੋਂ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ, ਜਾਂ ਮੈਂ ਕਹਿ ਲਾਂ ਕਿ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਵੱਲੋਂ ਇਸ ਦੁਖਾਂਤ ਦੇ ਉੱਤੇ ਬਣਦਾ ਯੋਗਦਾਨ ਪਾਇਆ ਗਿਆ ਤੇ ਮੈਨੂੰ ਇਹ ਆਸ ਵੀ ਆ ਕਿ ਅੱਗੇ ਵੀ ਪੈਂਦਾ ਰਹੂਗਾ।
ਅੱਗੇ ਤੱਕ ਵੀ ਸਾਡੀ ਸਾਰੀ ਸੰਗਤ ਆ ਜਿਹੜੀ ਉਹ, ਕਿਉਂਕਿ ਸਿੱਖ ਦੇ ਲਈ ਗੁਰੂ ਆ ਜਿਹੜਾ ਉਹ ਵੱਡਾ ਹੈ, ਅਤੇ ਅਸੀਂ ਉੱਥੇ ਆਪਣੇ ਆਪ ਨੂੰ ਮਰ ਮਿਟਣ ਲਈ ਤਿਆਰ ਰਹਿੰਦੇ ਹਾਂ ਅਤੇ ਰਹੇ ਵੀ ਹਾਂ ਅਤੇ ਅੱਗੇ ਵੀ ਰਹਾਂਗੇ। ਸੋ ਗੱਲ ਕੇਸਾਂ ਦੀ ਚੱਲੀ ਸੀ, ਮੈਂ ਉਹ ਉੱਥੋਂ ਹੀ ਸ਼ੁਰੂ ਕਰਨੀ ਚਾਹੁੰਦਾ, ਦੱਸਣਾ ਚਾਹੁੰਦਾ ਕਿ ਕੇਸ ਆ ਜਿਹੜੇ, ਪਹਿਲੀ ਗੱਲ ਤਾਂ ਇੱਥੋਂ ਦਾ ਦੁਖਾਂਤ ਜਦੋਂ ਵਾਪਰਦਾ ਤਾਂ ਇੱਥੇ ਉਹ ਸਾਰੇ ਲੋਕ ਸ਼ਮੂਲੀਅਤ ਕਰਦੇ ਰਹੇ ਆ ਪਹਿਲਾਂ, ਜਿਹੜੇ ਅੱਜ ਸੱਤਾ 'ਚ ਬੈਠੇ ਆ। ਜਿਨ੍ਹਾਂ ਨੇ ਕੀਤਾ ਉਹਨਾਂ ਨਾਲ ਤਾਂ ਗਿਲਾ ਹੈਗਾ ਹੀ ਹੈਗਾ। ਪੰਥ ਦਾ ਮਖੌਟਾ ਪਾ ਕੇ ਨਿਤਨੇਮ ਕਰਦਿਆਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਕੀਤੀਆਂ, ਗੋਲੀਆਂ ਚਲਾਈਆਂ, ਅਨੇਕਾਂ ਸਿੱਖ ਜ਼ਖਮੀ ਕੀਤੇ। ਇੱਕ ਤਾਂ ਬੇਅਦਬੀ ਦੇ ਰੋਸ ਵਜੋਂ ਅਸੀਂ ਪਹਿਲਾਂ ਹੀ ਇੱਥੇ ਦੁੱਖ 'ਚ ਬੈਠੇ ਸੀ, ਰੋਸ 'ਚ ਬੈਠੇ ਸੀ, ਅਤੇ ਤੁਸੀਂ ਬਾਣੀ ਪੜ੍ਹਦਿਆਂ ਦੇ ਉੱਤੇ ਗੰਦਾ ਪਾਣੀ ਪਾਇਆ। ਤੁਸੀਂ ਕਿਹੜਾ ਉਹਨਾਂ ਨਾਲੋਂ ਘੱਟ ਕੀਤੀ? ਬੇਅਦਬੀ ਤਾਂ ਤੁਸੀਂ ਵੀ ਇੱਕ ਹਿਸਾਬ ਦੀ ਫਿਰ ਕੀਤੀ। ਦੂਜੀ ਗੱਲ, ਜਿਹੜੇ ਅੱਜ ਸੱਤਾ 'ਚ ਬੈਠੇ ਆ ਉਹ ਇਸ ਚੌਂਕ 'ਚ ਬੈਠੇ ਹੁੰਦੇ ਸੀ ਪਿਛਲੇ, ਮੈਂ ਕਹਾਂ, ਸੱਤ ਅੱਠ ਸਾਲ ਤੋਂ। ਆਹ ਦੋ ਕੁ ਸਾਲ ਦੇ ਭਾਵੇਂ ਬੰਦ ਹੋਏ ਹੋਣ, ਕਿਉਂਕਿ ਹੁਣ ਉਹਨਾਂ ਨੂੰ ਕੁਰਸੀ ਦੀ ਲਾਲਸਾ ਸੀ, ਉਹ ਪੂਰੀ ਹੋ ਗਈ ਆ ਅਤੇ ਅੱਜ ਉਹ ਸਾਡੇ 'ਚ ਨਹੀਂ ਦਿਸਣਗੇ। ਕੇਸਾਂ ਦੀ ਗੱਲ ਬਾਈ ਹਰਵਿੰਦਰ ਨੇ ਸ਼ੁਰੂ ਕੀਤੀ ਸੀਗੀ, ਮੈਂ ਉਹ ਗੱਲ ਕਹਿਣੀ ਚਾਹੁੰਦਾ ਕਿ ਕੇਸ ਚੱਲਣੇ ਤਾਂ ਜੇ ਸਰਕਾਰਾਂ ਨੇ ਜਾਂਚ ਪੂਰੀ ਕੀਤੀ ਹੋਵੇ। ਬੇਅਦਬੀ ਦੇ ਸਾਰੇ ਕੇਸ ਇੱਥੋਂ ਟਰਾਂਸਫਰ ਹੋ ਚੁੱਕੇ ਆ, ਬਦਲ ਚੁੱਕੇ ਆ, ਫਰੀਦਕੋਟ ਦੀ ਅਦਾਲਤ ਨੂੰ ਛੱਡ ਕੇ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਜਾ ਚੁੱਕੇ ਆ ਸਰਕਾਰਾਂ ਦੀ ਨਲਾਇਕੀ ਕਰਕੇ। ਜੇ ਸਰਕਾਰ ਦਾ ਵਕੀਲ ਚਾਹੇ ਉਹ ਕੀ ਨਹੀਂ ਆਰਗੂਮੈਂਟ ਕਰ ਸਕਦਾ, ਕੀ ਨਹੀਂ ਕਹਿ ਸਕਦਾ ਕਿ ਇੱਥੇ ਕੇਸ ਰੱਖਿਆ ਜਾਣਾ ਚਾਹੀਦਾ ਤੇ ਕਾਰਵਾਈ ਹੋਣੀ ਜ਼ਰੂਰੀ ਆ। ਇਸੇ ਤਰ੍ਹਾਂ ਹੀ ਗੋਲੀਕਾਂਡ ਦੇ ਕੇਸ ਦੇ ਵਿੱਚ ਵੀ ਦੋਸ਼ੀ ਵੱਲੋਂ ਐਪਲੀਕੇਸ਼ਨ ਲਾਈ ਜਾਂਦੀ ਆ ਕਿ ਮੈਨੂੰ ਇੱਥੇ ਤਰੀਕਾਂ 'ਤੇ ਆਉਂਦੇ ਨੂੰ ਖਤਰਾ, ਮੇਰੀ ਜਾਨ ਨੂੰ ਖਤਰਾ, ਤਾਂ ਝੱਟ ਉਹਦੀ ਐਪਲੀਕੇਸ਼ਨ 'ਤੇ ਸੁਣਵਾਈ ਹੋ ਜਾਂਦੀ ਆ ਅਤੇ ਕੇਸ ਟਰਾਂਸਫਰ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਕਰ ਦਿੱਤਾ ਜਾਂਦਾ। ਉਸੇ ਤਰ੍ਹਾਂ ਹੀ ਬੇਅਦਬੀ ਦੇ ਜਿੰਨੇ ਵੀ ਦੋਸ਼ੀ ਆ ਉਹਨਾਂ ਵੱਲੋਂ ਇਹੀ ਕਿਹਾ ਜਾਂਦਾ ਕਿ ਸਾਨੂੰ ਫਰੀਦਕੋਟ ਦੀ ਅਦਾਲਤ ਦੇ ਵਿੱਚ ਖਤਰਾ, ਤਾਂ ਉਹਨਾਂ ਨੂੰ ਵੀ ਚੰਡੀਗੜ੍ਹ ਸ਼ਿਫਟ ਕਰ ਦਿੱਤਾ ਜਾਂਦਾ। ਸਵਾਲ ਇਹ ਬਣਦਾ ਕਿ ਸਰਕਾਰ ਇੰਨੀ ਅੰਨ੍ਹੀ ਆ, ਇੰਨੀ ਬੋਲੀ ਆ, ਇੰਨੀ ਗੂੰਗੀ ਆ, ਦੇਣੀਆਂ ਸਜ਼ਾਵਾਂ। ਗੱਲ ਤੁਹਾਨੂੰ ਲੈ ਕੇ ਪੰਜਾਬ ਦੇ ਲੋਕ ਇਸ 'ਤੇ ਆਏ ਆ ਕਿ ਤੁਸੀਂ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈਆਂ ਕਰੋ, ਪਰ ਯਾਰ ਤੁਸੀਂ ਉਹਨਾਂ ਦੀ ਐਪਲੀਕੇਸ਼ਨ ਨੂੰ ਕਾਊਂਟਰ ਸਵਾਲ ਕਰਨ ਦੀ ਬਜਾਏ ਉੱਥੇ ਗੂੰਗੇ ਬੋਲੇ ਬਣ ਕੇ ਖੜ੍ਹ ਜਾਂਦੇ ਹੋ ਅਤੇ ਉਹਨੂੰ ਅਲਾਓ ਕੀਤਾ ਜਾਂਦਾ, ਚੰਡੀਗੜ੍ਹ ਭੇਜ ਦਿੱਤਾ ਜਾਂਦਾ। ਸੋ ਹਾਸੋਹੀਣੀ ਗੱਲ ਇੱਥੇ ਆ ਕਿ ਦਸ ਚਲਾਨ, ਨੌ ਚਲਾਨ ਕੋਰਟ ਦੇ ਵਿੱਚ ਸਬਮਿਟ ਕਰ ਦਿੱਤੇ ਆ। ਦਸਵਾਂ ਚਲਾਨ ਜਿਹਨੂੰ ਪਤਾ ਨਹੀਂ ਬਹੁਤ ਵੱਡਾ ਹਊਆ ਬਣਾਇਆ ਗਿਆ ਵੀ ਜਿਹਦੇ 'ਚ ਇੱਕ ਕਨਕਲੂਜਨ ਹੁੰਦੀ ਆ, ਇੱਕ ਕਲੋਜ਼ ਰਿਪੋਰਟ ਹੁੰਦੀ ਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਕੋਰਟ 'ਚ ਪੇਸ਼ ਕਰਨੀ ਆ। ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ ਦਾ ਸਮਾਂ ਹੋ ਗਿਆ, ਸਰਕਾਰ ਤੋਂ ਉਹੀ ਨਹੀਂ ਦਿੱਤੀ ਗਈ।
ਆਹ ਸਰਕਾਰ ਤੋਂ ਉਹੋ ਹੀ ਨਹੀਂ ਦਿੱਤਾ ਗਿਆ ਤੇ ਸਾਨੂੰ ਕੋਰਟਾਂ ਦੇ ਵਿੱਚ ਜਾ ਕੇ ਕੀ ਸੁਣਨ ਨੂੰ ਮਿਲਦਾ? ਜੇ ਚੰਡੀਗੜ੍ਹ ਕੋਰਟ 'ਚ ਤਰੀਕ 'ਤੇ ਜਾਂਦੇ ਆ ਤੇ ਉਹ ਕਹਿ ਦਿੰਦੇ ਆ ਕਿ ਜੀ ਅੱਧਾ ਕੇਸ ਸਾਡਾ ਫਰੀਦਕੋਟ ਪਿਆ, ਚਲੋ ਜੀ ਤਰੀਕ ਅੱਗੇ ਪਾ ਦਿਓ। ਜੇ ਫਰੀਦਕੋਟ ਅਦਾਲਤ ਦੇ ਵਿੱਚ ਜਾਂਦੇ ਆ, ਉਹ ਕਹਿੰਦੇ ਜੀ ਅੱਧਾ ਕੇਸ ਟਰਾਂਸਫਰ ਹੋ ਗਿਆ, ਉਹ ਚੰਡੀਗੜ੍ਹ ਗਿਆ, ਤੇ ਇਹ ਕਹਿੰਦੇ ਜੀ ਉੱਥੇ ਤਰੀਕ ਕਿੰਨੀ ਆ, ਉਹਨੂੰ ਵੇਖ ਕੇ ਇੱਥੇ ਤਰੀਕ ਪਾ ਦਿਓ। ਸੋ ਦਸ ਸਾਲ ਦੇ ਘੁੰਮਣ ਘੇਰੀਆਂ ਹੀ ਕੱਢ ਰਹੇ ਆ। ਪ੍ਰਾਪਤੀ ਇਹਦੇ 'ਚ ਹਜੇ ਤੱਕ ਕੋਈ ਕਿਸੇ ਵੀ ਅਫਸਰ ਦੇ ਉੱਤੇ ਜਾਂ ਉਸ ਗੁੰਡਾਧਾਰੀ ਅਨਸਰ ਦੇ ਉੱਤੇ ਕਾਰਵਾਈ ਨਹੀਂ ਹੋਈ ਆ। ਤਾਂ ਮੈਂ ਮੌਜੂਦਾ ਸਰਕਾਰ ਨੂੰ ਇੱਕ ਇਹੀ ਸਵਾਲ ਕਰਦਾ ਕਿ ਇੱਕ ਸਾਲ ਇੱਕ ਪਟੀਸ਼ਨ ਪਾਈ ਸੀ ਦੋਸ਼ੀ ਨੇ ਕਿ ਕੇਸ ਦਾ ਸਟੇਟਸ ਕੀ ਆ, ਤਾਂ ਸਾਲ ਹੋ ਗਿਆ ਇਹ ਉਹਦਾ ਜਵਾਬ ਨਹੀਂ ਦੇ ਸਕੇ। ਸਾਡੇ ਚਲਾਨ ਕਿੱਥੋਂ ਦੇਣੇ ਆ, ਉਹਨਾਂ ਤੇ ਕਾਰਵਾਈਆਂ ਕਿੱਥੋਂ ਕਰਨੀਆਂ? ਜਦੋਂ ਕਿਤੇ ਇਹਨਾਂ ਨੂੰ ਸਵਾਲ ਕਰਦੇ ਆ, ਗੋਂਗਲੂਆਂ ਤੋਂ ਮਿੱਟੀ ਝਾੜ ਕੇ ਤੁਰ ਜਾਂਦੇ ਆ। ਸੋ ਜਿਹੜਾ ਅੱਜ ਦਾ ਲਾਹਨਤ ਦਿਹਾੜਾ, ਉਦੋਂ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਸਰਕਾਰਾਂ ਰਹੀਆਂ ਸਾਰਿਆਂ ਨੂੰ ਮੁਤਾਫਿਕ ਆ, ਇਹ ਸਾਰਿਆਂ ਦੇ ਲਈ ਆ, ਕਿਉਂਕਿ ਜਿਹੜੇ ਸਾਡੇ ਗੁਰੂ ਦੇ ਨਾਂ ਦੇ ਉੱਤੇ ਸਿਆਸਤ ਕਰਕੇ ਸਰਕਾਰ ਬਣਾ ਕੇ ਚੱਲ ਗਏ ਆ, ਉਹ ਚਾਹੇ ਕਾਂਗਰਸ ਦੀ ਗੱਲ ਕਰ ਲਈਏ, ਚਾਹੇ ਅੱਜ ਵਾਲਿਆਂ ਦੀ ਗੱਲ ਕਰ ਲਈਏ, ਤੇ ਚਾਹੇ ਦੋ ਹਜ਼ਾਰ ਪੰਦਰਾਂ 'ਚ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ, ਉਹ ਸਾਰਿਆਂ ਨੂੰ ਮੁਤਾਫਿਕ ਆ, ਉਹਨਾਂ ਸਾਰਿਆਂ ਦੇ ਲਈ ਆ। ਤਾਂ ਮੈਂ ਇਹੀ ਗੱਲ ਕਹੂੰਗਾ ਕਿ ਸਾਨੂੰ ਪੰਜਾਬ ਵਾਸੀਆਂ ਨੂੰ, ਸਾਡੀ ਕੌਮ ਨੂੰ, ਖਾਸ ਕਰਕੇ ਸਿੱਖਾਂ ਨੂੰ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਚੱਲ ਕੇ ਪੰਜਾਬ ਦੀ ਵਾਂਗਡੋਰ ਸੰਭਾਲਣ ਦੀ ਲੋੜ ਆ। ਨਹੀਂ ਜੇ ਇਸ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਇਸੇ ਤਰ੍ਹਾਂ ਹੀ ਸਾਡੇ ਧਰਮ ਦੀ ਬੇਅਦਬੀ ਹੁੰਦੀ ਰਹਿਣੀ ਆ, ਸਿੱਖ ਮਰਦੇ ਰਹਿਣੇ ਆ, ਆਪਾਂ ਐਂ ਇਕੱਠੇ ਹੋ ਕੇ ਉਹਦਾ ਪਸ਼ਚਾਤਾਪ ਸਮਾਗਮ ਮਨਾਉਂਦੇ ਰਹਿਣੇ ਆ। ਪਰ ਗੱਲ ਇਹ ਆ ਕਿ ਇਹਦੇ ਹੱਲ ਕੱਢਣ ਲਈ ਸਾਡਾ ਏਕਾ ਜ਼ਰੂਰੀ ਆ। ਅਸੀਂ ਮੈਂ ਮੈਂ ਜਿਹੜੀ ਚੀਜ਼ ਫੇਸ ਕਰਦਾ ਮੈਂ ਉਹ ਦੱਸ ਰਿਹਾ। ਜਦੋਂ ਦੋ ਹਜ਼ਾਰ ਪੰਦਰਾਂ 'ਚ ਮੈਂ ਬੋਲਦਾ ਸੀ ਤਾਂ ਮੈਨੂੰ ਇਕੱਲੇ ਅਕਾਲੀ ਗਾਲਾਂ ਕੱਢਦੇ ਸੀ, ਕਿਹੜੇ ਜਿਹੜੇ ਬਾਦਲ ਦਲ ਨਾਲ ਸੰਬੰਧ ਸੀ, ਕਿ ਭਾਈ ਇਹ ਦੂਜਿਆਂ ਦੇ ਕਹਿਣ 'ਤੇ ਬੋਲਦਾ। ਚਲੋ ਸਮਾਂ ਲੰਘ ਗਿਆ, ਸਤਾਰਾਂ ਵਾਲੀ ਸਰਕਾਰ ਆ ਗਈ। ਉਹ ਜਿਹੜੇ ਅਕਾਲੀਆਂ ਵਾਲੇ ਸੀ ਉਹ ਕਹਿੰਦੇ ਬਾਈ ਹੁਣ ਕਾਂਗਰਸ ਨੂੰ ਵੀ ਕਹਿ, ਕਿਉਂਕਿ ਇਹਨਾਂ ਦੀ ਸਰਕਾਰ ਆ। ਸਾਡਾ ਕੰਮ ਸੀ, ਅਸੀਂ ਇਨਸਾਫ ਮੰਗਿਆ, ਇਨਸਾਫ ਦੀ ਗੱਲ ਕੀਤੀ। ਅਸੀਂ ਕਾਂਗਰਸੀਆਂ ਦੇ ਦੁਆਲੇ ਹੋ ਗਏ ਤੇ ਕਾਂਗਰਸੀ ਜਿਹੜੇ ਪਿੰਡਾਂ ਵਾਲੇ ਸੀ ਜਾਂ ਮਾੜੇ ਮੋਟਾ ਮੋਢੀ ਸੀਗੇ, ਉਹ ਸਾਨੂੰ ਗਾਲਾਂ ਕੱਢਣ ਲੱਗ ਗਏ ਕਿ ਭਾਈ ਇਹ ਤਾਂ ਇਹ ਤਾਂ ਹੋਰਾਂ ਨਾਲ ਆ। ਉਹ ਵੀ ਚੱਲ ਗਏ। ਹੁਣ ਜਿਹੜੇ ਤੀਜੇ ਆ, ਜਿਹੜੇ ਨਾ ਕਦੇ ਸੀਗੇ ਸੱਤਾ 'ਚ, ਨਾ ਕਦੇ ਇਹਨਾਂ ਦੀ ਆਸ ਸੀ, ਇਹ ਲਿਆਂਦੇ। ਤੇ ਜੇ ਅੱਜ ਇਹਨਾਂ ਦੇ ਨਾਲ ਗੱਲ ਕਰਦੇ ਆ, ਕਹਿੰਦੇ ਯਾਰ ਇਹ ਤਾਂ ਕਾਂਗਰਸੀਆਂ ਨਾਲ ਰਲ ਗਿਆ। ਉਹ ਜਿਹੜੇ ਤਾਂ ਉੱਧਰ ਵਾਹ ਨਹੀਂ ਚੱਲਦਾ, ਉਹ ਕਹਿੰਦਾ ਬਾਦਲ ਕਿਆਂ ਨਾਲ ਰਲ ਗਿਆ। ਯਾਰ ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਮੈਂ ਇੱਕ ਬਾਪ ਦਾ ਇਨਸਾਫ ਮੰਗਦਾ ਮੰਗਦਾ, ਇਹਨਾਂ ਕੁਰਸੀਆਂ ਨੂੰ ਸਵਾਲ ਕਰਦਾ ਕਰਦਾ ਇਹਨਾਂ ਸਵਾਲਾਂ ਦੇ ਘੇਰੇ ਚੜ੍ਹ ਕੇ ਖੜ੍ਹ ਗਿਆ ਕਿ ਮੈਂ ਖਣੀ ਕਿਹਦੇ ਨਾਲ ਰਲ ਗਿਆ। ਮੈਂ ਆਪਦੇ ਗੁਰੂ ਨਾਲ ਹੀ ਰਲਿਆ, ਮੈਂ ਆਪਦੇ ਗੁਰੂ ਦੇ ਨਾਲ ਹੀ ਆ ਤੇ ਗੁਰੂ ਦੇ ਨਾਲ ਲੜਦਾ ਲੜਦਾ ਮੈਂ ਆਪਣੀ ਜ਼ਿੰਦਗੀ ਬਤੀਤ ਕਰਨੀ ਚਾਹੁੰਦਾ ਕਿ ਉਹਦੇ ਇਨਸਾਫ ਦੇ ਲਈ ਉਹਦੇ ਨਾਲ ਰਲ ਕੇ ਮੈਂ ਆਪਣੀ ਜ਼ਿੰਦਗੀ ਹੈ ਜਿਹੜੀ ਇਸ ਦੁਨੀਆ ਤੋਂ ਰੁਖਸਤ ਹੋ ਜਾ, ਮੈਨੂੰ ਹੋਰ ਇਸ ਤੋਂ ਕੋਈ ਨਹੀਂ ਚਾਹੀਦਾ।
ਸੋ ਮੈਂ ਸਮੁੱਚੀ ਲੀਡਰਸ਼ਿਪ ਜਿਹੜੀ ਬੈਠੀ ਹੈ, ਇੱਕੋ ਬੇਨਤੀ ਕਰਦਾ ਕਿ ਇਹਨਾਂ ਕੇਸਾਂ ਦੇ ਉੱਤੇ ਪੈਰਵਾਈ ਦੇ ਲਈ ਆਪਾਂ ਇੱਕ ਵਧੀਆ ਪੈਨਲ ਟੀਮ ਬਣਾਈਏ। ਗਿਆਨੀ ਕੇਵਲ ਸਿੰਘ ਹੋਣਾ ਨੇ ਪਿਛਲੇ ਲੰਮੇ ਸਮੇਂ ਤੋਂ ਲੱਗੇ ਹੋਏ ਆ, ਬਾਕੀ ਬਾਈ ਹਰਜਿੰਦਰ ਸਿੰਘ ਮਾਝੀ ਹੋਣਾ ਦੀਆਂ ਵੀ ਗਵਾਹੀਆਂ ਨੇ। ਵੈਸੇ ਤੁਹਾਡੇ 'ਚ ਵੀ ਬਹੁਤ ਇੱਥੇ ਸਿੱਖ ਵੀਰ ਬੈਠੇ ਆ, ਬਾਈ ਰਣਜੀਤ ਸਿੰਘ ਹੋ ਗਏ ਜਿਨ੍ਹਾਂ ਨੇ ਖੁਦ ਤਸ਼ੱਦਦ ਝੱਲਿਆ, ਹੋਰ ਵੀ ਮੇਰੇ ਵੀਰ ਭਰਾ ਜਿਨ੍ਹਾਂ ਦੀਆਂ ਗਵਾਹੀਆਂ। ਸੋ ਆਪਾਂ ਇਹਨੂੰ ਵਧੀਆ ਤਰੀਕੇ 'ਚ ਲੈ ਕੇ ਆਈਏ। ਜਿਹੜੀ ਮੌਜੂਦਾ ਸਰਕਾਰ ਆ ਜਾਂ ਜਿਹੜੇ ਝੂਠੇ ਲੋਕ ਉਹਨਾਂ ਨੂੰ ਸਵਾਲ ਕਰਨ ਲਈ ਆਪਣਾ ਜਿਹੜਾ ਜਿਗਰਾ ਵੱਡਾ ਕਰੀਏ, ਕਿਉਂਕਿ ਗੁਰੂ ਤੋਂ ਵੱਡਾ ਕੁਛ ਨਹੀਂ ਆ। ਤੇ ਮੈਂ ਫੇਰ ਕਹਿਣਾ, ਗੁਰੂ ਦੀ ਕਚਹਿਰੀ ਦੇ ਵਿੱਚ ਇਨਸਾਫ ਦੀ ਜੰਗ ਚੱਲ ਰਹੀ ਆ ਤੇ ਉੱਥੇ ਮਿਲ ਵੀ ਰਿਹਾ, ਪਰ ਇਹ ਦੁਨਿਆਵੀ ਅਦਾਲਤਾਂ ਦੇ ਵਿੱਚ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਇੱਥੇ ਹੀ ਆਪਣੀ ਗੱਲ ਨੂੰ ਸੰਕੋਚਦਾ ਹਾਂ। ਫਤਿਹ ਪ੍ਰਵਾਨ ਕਰੋ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।